ਕਲਪਨਾ ਕਰੋ ਇੱਕ ਅਜਿਹੇ ਇਨਸਾਨ ਦੀ ਜਿਸ ਦੀਆਂ ਲੱਤਾਂ ਵਿੱਚ ਗਰਮ ਲੋਹੇ ਦੇ ਸਰੀਏ ਠੋਕ ਦਿੱਤੇ ਗਏ ਹੋਣ, ਜਿਸ ਦੀਆਂ ਅੱਖਾਂ ਸੰਗੀਨਾਂ ਨਾਲ ਕੱਢ ਦਿੱਤੀਆਂ ਗਈਆਂ ਹੋਣ ਅਤੇ ਜਦੋਂ ਉਹ ਫੇਰ ਵੀ Waheguru ਦਾ ਜਾਪ ਕਰਦਾ ਰਿਹਾ ਤਾਂ ਉਸ ਦੀ ਜ਼ੁਬਾਨ ਵੀ ਕੱਟ ਦਿੱਤੀ ਗਈ ਹੋਵੇ। ਇਸ ਅਸਹਿ ਤਸ਼ੱਦਦ ਤੋਂ ਬਾਅਦ ਜਦੋਂ ਉਸ ਨੂੰ ਜ਼ਮੀਨ ਤੇ ਸੁੱਟ ਦਿੱਤਾ ਗਿਆ ਤਾਂ ਉਸਨੇ ਥਾਣੇ ਦੇ ਸੰਤਰੀ ਨੂੰ ਪੁੱਛਿਆ, "ਭਾਈ ਸਾਹਿਬ ਜੀ, ਸਮਾਂ ਕੀ ਹੋਇਆ ਹੈ?" ਸੰਤਰੀ ਹੈਰਾਨ ਸੀ। ਇਹ ਇਨਸਾਨ ਰਹਿਮ ਦੀ ਭੀਖ ਨਹੀਂ ਮੰਗ ਰਿਹਾ ਸੀ, ਸਗੋਂ ਸਮਾਂ ਪੁੱਛ ਰਿਹਾ ਸੀ, ਕਿਉਂਕਿ ਸ਼ਾਮ ਹੋ ਗਈ ਸੀ ਅਤੇ ਇਹ ਵੇਲਾ ਸੀ Rehras Sahib ਦੇ ਪਾਠ ਦਾ। ਇਹ ਕਹਾਣੀ ਹੈ Bhai Anokh Singh Babbar ਦੀ, ਇੱਕ ਮਹਾਨ ਸੰਤ ਸਿਪਾਹੀ, ਇੱਕ ਅਜਿਹਾ ਨੌਜਵਾਨ ਜੋ ਬਚਪਨ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ ਸੀ, ਇੱਕ ਇਮਾਨਦਾਰ ਗੋਲਕ ਇੰਸਪੈਕਟਰ ਜਿਸ ਲਈ ਗੁਰੂ ਘਰ ਦਾ ਪੈਸਾ ਜ਼ਹਿਰ ਦੇ ਬਰਾਬਰ ਸੀ। ਪਰ ਫੇਰ ਆਇਆ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦਾ ਉਹ ਕਾਲਾ ਦਿਨ, ਵਿਸਾਖੀ ਦਾ ਸਾਕਾ, ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਸ਼ਾਂਤਮਈ ਰੋਸ ਪ੍ਰਗਟ ਕਰ ਰਹੇ ਤੇਰਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ। Bhai Anokh Singh ਉਸ ਜਥੇ ਦਾ ਹਿੱਸਾ ਸਨ ਅਤੇ ਉਹਨਾਂ ਨੇ ਇਹ ਸਭ ਆਪਣੀਆਂ ਅੱਖਾਂ ਨਾਲ ਦੇਖਿਆ। ਜਦੋਂ ਅਦਾਲਤਾਂ ਨੇ ਸਾਰੇ ਦੋਸ਼ੀਆਂ ਨੂੰ ਬਰੀ ਕਰ ਦਿੱਤਾ, ਉਸ ਦਿਨ ਨਿਆਂ ਦੇ ਸਾਰੇ ਦਰਵਾਜ਼ੇ ਬੰਦ ਹੋ ਗਏ ਅਤੇ ਇੱਕ ਸੰਤ ਨੇ ਸਿਪਾਹੀ ਦਾ ਬਾਣਾ ਪਹਿਨ ਲਿਆ। ਉਹ Babbar Khalsa ਦੇ ਮੁੱਖ ਮੈਂਬਰਾਂ ਵਿੱਚੋਂ ਇੱਕ ਬਣੇ। ਪੰਜਾਬ ਪੁਲਿਸ ਦੇ ਰਿਕਾਰਡਸ ਵਿੱਚ ਉਹਨਾਂ ਦਾ ਨਾਮ ਸਭ ਤੋਂ ਖਤਰਨਾਕ ਯੋਧਿਆਂ ਵਿੱਚ ਦਰਜ ਹੋਇਆ। ਉਹਨਾਂ ਦੇ ਸਿਰ ਤੇ ਵੱਡਾ ਇਨਾਮ ਰੱਖਿਆ ਗਿਆ। ਅਗਸਤ ਉੱਨੀ ਸੌ ਸਤਾਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਵੈਰੋਵਾਲ ਥਾਣੇ ਲਿਜਾਇਆ ਗਿਆ। ਇੱਥੇ ਜ਼ੁਲਮ ਦੀ ਹਰ ਹੱਦ ਪਾਰ ਕਰ ਦਿੱਤੀ ਗਈ। ਗਰਮ ਸਰੀਏ ਉਹਨਾਂ ਦੀਆਂ ਲੱਤਾਂ ਅਤੇ ਛਾਤੀ ਵਿੱਚੋਂ ਲੰਘਾਏ ਗਏ। ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਜ਼ੁਬਾਨ ਕੱਟ ਦਿੱਤੀ ਗਈ, ਪਰ ਤਸ਼ੱਦਦ ਕਰਨ ਵਾਲੇ ਸਿਰਫ ਇੱਕ ਸ਼ਬਦ ਸੁਣ ਸਕੇ, Waheguru. ਉਸੇ ਹਾਲਤ ਵਿੱਚ ਖੂਨ ਨਾਲ ਲਥਪਥ ਜ਼ਮੀਨ ਤੇ ਪਏ ਹੋਏ ਜਦੋਂ ਉਹਨਾਂ ਨੇ Rehras Sahib ਦਾ ਪਾਠ ਸ਼ੁਰੂ ਕੀਤਾ ਤਾਂ ਕਿਹਾ ਜਾਂਦਾ ਹੈ ਕਿ ਥਾਣੇ ਦਾ ਉਹ ਸੰਤਰੀ ਇਹ ਦ੍ਰਿਸ਼ ਦੇਖ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਉਸਨੇ ਕਿਹਾ, "ਮੈਂ ਇਹ ਨੌਕਰੀ ਨਹੀਂ ਕਰ ਸਕਦਾ ਜੋ ਮੈਨੂੰ ਸੰਤਾਂ ਨੂੰ ਮਾਰਨ ਲਈ ਮਜਬੂਰ ਕਰਦੀ ਹੈ।" ਅੰਤ ਵਿੱਚ ਜਦੋਂ ਪੁਲਿਸ ਕੋਈ ਭੇਤ ਨਾ ਲੈ ਸਕੀ, ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਅਤੇ ਉਹਨਾਂ ਦੀ ਦੇਹ ਨੂੰ ਬਿਆਸ ਦਰਿਆ ਵਿੱਚ ਰੋੜ੍ਹ ਦਿੱਤਾ ਗਿਆ। Bhai Anokh Singh ਦੀ ਕਹਾਣੀ ਸਿਰਫ ਇੱਕ ਯੋਧੇ ਦੀ ਕਹਾਣੀ ਨਹੀਂ, ਇਹ Sidak ਦੀ, ਵਿਸ਼ਵਾਸ ਦੀ ਅਤੇ ਆਤਮਾ ਦੀ ਤਾਕਤ ਦੀ ਕਹਾਣੀ ਹੈ, ਜਿਸ ਨੂੰ ਦੁਨੀਆ ਦਾ ਕੋਈ ਵੀ ਤਸ਼ੱਦਦ ਤੋੜ ਨਹੀਂ ਸਕਦਾ। ਇਹ ਸਵਾਲ ਪੁੱਛਦੀ ਹੈ ਕਿ ਜਦੋਂ ਨਿਆਂ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਇੱਕ ਇਨਸਾਨ ਕੀ ਕਰੇ? ਉਹਨਾਂ ਦੀ ਵਿਰਾਸਤ ਅੱਜ ਵੀ ਸਾਨੂੰ ਯਾਦ ਦਿਵਾਉਂਦੀ ਹੈ, ਸਰੀਰ ਨੂੰ ਤਾਂ ਮਾਰਿਆ ਜਾ ਸਕਦਾ ਹੈ, ਪਰ ਸਿਧਾਂਤ ਅਤੇ Sidak ਨੂੰ ਨਹੀਂ। ਇਸ ਮਹਾਨ ਸੰਤ ਸਿਪਾਹੀ ਦੇ ਜੀਵਨ ਅਤੇ ਸੰਘਰਸ਼ ਦੀ ਪੂਰੀ ਕਹਾਣੀ ਜਾਣਨ ਲਈ ਸਾਡਾ ਪੂਰਾ ਲੇਖ ਪੜ੍ਹੋ, ਲਿੰਕ ਡਿਸਕ੍ਰਿਪਸ਼ਨ ਵਿੱਚ ਹੈ।